Sehat Punjab Di channel ਵੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਚੈਨਲ ਉੱਤੇ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਅਪਲੋਡ ਕਰਦੇ ਹਾਂ। ਜੇਕਰ ਤੁਸੀਂ ਵੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓ ਡੇਲੀ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਨੀਚੇ ਦਿੱਤਾ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਬਾ ਦਿਓ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਤੁਸੀਂ ਸਾਡੇ ਨਾਲ ਜੁੜੇ ਰਹੋ। ਆਓ ਦੋਸਤੋ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਤਿੰਨ ਚੀਜ਼ਾਂ ਬਾਰੇ। ਪਹਿਲੀ ਹੈ ਦੋਸਤੋ, ਰਾਤ ਨੂੰ ਖਰਾਟੇ ਮਾਰਨ ਦੀ ਆਦਤ ਜਾਂ ਫਿਰ ਵਾਰ-ਵਾਰ ਹਿਚਕੀ ਆਉਣਾ ਅਤੇ ਜਾਂ ਫਿਰ ਦੋਸਤੋ ਭੁੱਖ ਨਾ ਲੱਗਣਾ। ਇਹਨਾਂ ਤਿੰਨਾਂ ਚੀਜ਼ਾਂ ਬਾਰੇ ਤੁਹਾਨੂੰ ਅਸੀਂ ਨੁਸਖਾ ਦੱਸਾਂਗੇ ਦੋਸਤੋ, ਜੋ ਕਿ ਤੁਹਾਡੇ ਲਈ ਕਾਫੀ ਕਾਰਗਰ ਸਿੱਧ ਹੋਣਗੇ। ਦੋਸਤੋ, ਹਿਚਕੀ ਜ਼ਿਆਦਾ ਆਉਣ ਤੇ ਤੁਸੀਂ ਪੁਦੀਨੇ ਦੇ ਪੱਤੇ ਚਬਾ ਲਓ, ਇਸ ਨਾਲ ਤੁਹਾਨੂੰ ਹਿਚਕੀ ਵਾਰ-ਵਾਰ ਨਹੀਂ ਆਵੇਗੀ। ਜਾਂ ਫਿਰ ਨਿੰਬੂ ਕੱਟ ਕੇ ਉਸ ਉੱਤੇ ਸੇਂਧਾ ਨਮਕ ਲਗਾ ਕੇ ਉਸ ਨੂੰ ਆਪਣੀ ਜੀਭ ਉੱਤੇ ਲਗਾਓ, ਇਸ ਨਾਲ ਵੀ ਤੁਹਾਨੂੰ ਹਿਚਕੀ ਤੋਂ ਆਰਾਮ ਮਿਲ ਜਾਵੇਗਾ। ਜੇਕਰ ਤੁਹਾਨੂੰ ਦੋਸਤੋ ਭੁੱਖ ਨਹੀਂ ਲੱਗਦੀ, ਤੁਹਾਡਾ ਸਾਰਾ ਦਿਨ ਕੁਝ ਵੀ ਖਾਣ ਨੂੰ ਜੀ ਨਹੀਂ ਕਰਦਾ ਤੇ ਤੁਸੀਂ ਦਿਨੋਂ ਦਿਨ ਸੁੱਕਦੇ ਜਾ ਰਹੇ ਹੋ, ਤਾਂ ਤੁਸੀਂ ਦੋਸਤੋ ਇੱਕ ਗਲਾਸ ਪਾਣੀ ਵਿੱਚ ਅੱਧਾ ਨਿੰਬੂ ਨਿਚੋੜ ਕੇ ਅਤੇ ਕਾਲਾ ਨਮਕ ਸਵਾਦ ਅਨੁਸਾਰ ਮਿਲਾ ਕੇ ਇਸ ਦਾ ਸੇਵਨ ਕਰੋ। ਇਸ ਨਾਲ ਤੁਹਾਨੂੰ ਭੁੱਖ ਬਹੁਤ ਵਧੀਆ ਤਰੀਕੇ ਨਾਲ ਲੱਗਣ ਲੱਗ ਜਾਵੇਗੀ। ਜੇਕਰ ਤੁਸੀਂ ਰਾਤ ਨੂੰ ਸੁੱਤੇ ਹੋਏ ਖਰਾਟੇ ਬਹੁਤ ਜ਼ਿਆਦਾ ਮਾਰਦੇ ਹੋ, ਜਿਸ ਕਾਰਨ ਕਿ ਤੁਹਾਡੇ ਘਰ ਦੇ ਤੁਹਾਡੇ ਤੋਂ ਤੰਗ ਆ ਚੁੱਕੇ ਹਨ, ਤਾਂ ਤੁਸੀਂ ਦੋਸਤੋ ਇੱਕ ਗਲਾਸ ਗਰਮ ਪਾਣੀ ਨਾਲ ਦੋ ਹਰੀਆਂ ਇਲਾਇਚੀਆਂ ਦਾ ਸੇਵਨ ਕਰ ਸਕਦੇ ਹੋ। ਇਸ ਨਾਲ ਤੁਹਾਨੂੰ ਦੋਸਤੋ ਖਰਾਟੇ ਮਾਰਨ ਦੀ ਆਦਤ ਤੋਂ ਆਰਾਮ ਮਿਲ ਜਾਵੇਗਾ। ਤਾਂ ਦੋਸਤੋ, ਇਹ ਸੀ ਕੁਝ ਛੋਟੇ-ਛੋਟੇ ਨੁਸਖੇ ਜੋ ਕਿ ਤੁਹਾਡੀ ਆਮ ਜ਼ਿੰਦਗੀ ਵਿੱਚ ਕਾਫੀ ਫਾਇਦੇਮੰਦ ਸਿੱਧ ਹੋ ਸਕਦੇ ਹਨ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਦਿੱਤੀ ਗਈ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇਸ ਦਾ ਲਾਭ ਲੈ ਸਕਣ। ਧੰਨਵਾਦ।